ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰੇ ਹੱਥ ਰੱਖਣ। ਸਵਾਗਤ ਹੈ ਤੁਹਾਡਾ ਪੰਜਾਬੀ ਕਿਚਨ ਵਿੱਚ। ਅੱਜ ਆਪਾਂ ਭਰਵੇਂ ਕਰੇਲੇ ਬਣਾਉਂਦੇ, ਜਿਹੜੇ ਮੈਂ ਪਹਿਲਾਂ ਛਿੱਲ ਲਏ ਸੀ, ਨਮਕ ਲਾਤਾ। ਇੱਧਰ ਆਪਾਂ ਨੇ ਪਿਆਜ਼ ਲੈ ਲਏ ਸੀਗੇ, ਨਾਲ ਨਾਲ ਹਰੀਆਂ ਮਿਰਚਾਂ, ਲਸਣ, ਥੋੜ੍ਹੀਆਂ ਜਿਹੀਆਂ ਕਲੀਆਂ, ਅਦਰਕ। ਤੇ ਇੱਧਰ ਆਪਾਂ ਨੇ ਕਰੇਲਿਆਂ ਨੂੰ ਪਹਿਲਾਂ ਲੂਣ ਲਾ ਕੇ ਰੱਖਿਆ ਸੀ 2 ਘੰਟਿਆਂ ਤੋਂ ਵੱਧ, ਤੇ ਹਲਕੀ ਹਲਕੀ ਇਹਨਾਂ ਦੀ ਛਿੱਲ ਲਾਈ ਸੀ, ਜ਼ਿਆਦਾ ਨਹੀਂ ਲਾਈ ਸੀਗੀ। ਤੇ ਹੁਣ ਆਪਾਂ ਇਹਨਾਂ ਨੂੰ ਸਾਬਤੇ ਹੀ ਫਰਾਈ ਕਰਾਂਗੇ, ਇਹਨਾਂ ਨੂੰ ਭਰ ਕੇ ਨਹੀਂ ਫਰਾਈ ਕਰਾਂਗੇ। ਉਹ ਵੀ ਨਾਲ ਬਣਾਉਂਗੀ। ਦੋ ਤਰ੍ਹਾਂ ਦੇ ਅੱਜ ਕਰੇਲੇ ਆਪਾਂ ਬਣਾਵਾਂਗੇ। ਇੱਕ ਤਾਂ ਪਹਿਲਾਂ ਇਸ ਤਰ੍ਹਾਂ ਹੀ ਫਰਾਈ ਕਰਾਂਗੇ ਭਰ ਕੇ। ਇਹ ਭਰ ਕੇ ਕਰੇਲੇ ਜਿਹੜੇ ਫਰਾਈ ਕਰਨੇ ਨਾ, ਇਹਨਾਂ ਵਿੱਚ ਤੇਲ ਨਹੀਂ ਜ਼ਿਆਦਾ ਪੈਂਦਾ ਗਾ, ਅੰਦਰੋਂ ਡਰਾਈ ਡਰਾਈ ਰਹਿੰਦੇ ਹੈਗੇ। ਜਿਵੇਂ ਆਪਾਂ ਉਂਝ ਕਰੇਲੇ ਜਿਹੜੇ ਦੂਜੇ ਬਣਾਉਂਦੇ ਆ, ਪਹਿਲਾਂ ਭਰ ਕੇ, ਫੇਰ ਉਹ ਕਰੇਲਿਆਂ ਦੇ ਵਿੱਚ ਤੇਲ ਜ਼ਿਆਦਾ ਪੈ ਜਾਂਦਾ ਗਾ। ਇਹ ਮੇਰੇ ਕਿਸੇ ਸਬਸਕ੍ਰਾਈਬਰ ਦਾ ਆਇਆ ਸੀ। ਵੈਸੇ ਤਾਂ ਮੇਰੇ ਪਹਿਲਾਂ ਚੈਨਲ 'ਤੇ ਇੱਕ ਵੀਡੀਓ ਪਾਈ ਹੋਈ ਹੈ ਭਰਵੇਂ ਕਰੇਲਿਆਂ ਦੀ। ਅਤੇ ਇੱਧਰ ਆਪਾਂ ਨੇ ਕਰੇਲੇ ਉਹ ਕਰਤੇ। ਇੱਧਰ ਆਪਾਂ ਨੇ ਹੁਣ ਕਰੇਲਿਆਂ ਦਾ ਮਸਾਲਾ ਨਾਲ ਤਿਆਰ ਕਰ ਲੈਂਦੇ, ਜਿਹਦੇ ਵਿੱਚ ਫਰਾਈ ਪੈਨ 'ਚ ਮੈਂ ਤੇਲ ਲੈ ਲਿਆ, ਥੋੜ੍ਹਾ ਜਿਹਾ ਜੀਰਾ ਪਾਤਾ। ਇਹ ਮੈਂ ਲਸਣ, ਅਦਰਕ ਅਤੇ ਟਮਾਟਰ ਦਾ ਅਤੇ ਹਰੀ ਮਿਰਚ ਦਾ ਪੇਸਟ ਪਹਿਲਾਂ ਬਣਾ ਲਿਆ ਸੀਗਾ। ਅਤੇ ਹੁਣ ਆਪਾਂ ਇਹ ਭੁੰਨਿਆ ਗਿਆ, ਨਾਲ ਆਪਾਂ ਨੇ ਜਿਹੜੇ ਪਿਆਜ਼ ਨੇ ਉਹ ਦਰਦਰੇ ਜਿਹੇ ਪੇਸਟ ਬਣਾਇਆ ਸੀ ਮੈਂ, ਦਰਦਰਾ ਜਿਹਾ ਪੇਸਟ ਬਣਾ ਕੇ ਹੁਣ ਆਪਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਫਰਾਈ ਕਰਾਂਗੇ। ਜਿੰਨਾ ਟਾਈਮ ਇਹ ਫਰਾਈ, ਇਹਨਾਂ ਵਿੱਚੋਂ ਪਾਣੀ ਨਹੀਂ ਸੁੱਕਦਾ ਗਾ, ਉਨਾ ਚਿਰ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਅਤੇ ਕੋਲੇ ਨਾਲ ਆਪਾਂ ਨੇ ਹੋਰ ਕੰਮ ਕਰ ਲੈਂਦੇ। ਦੇਖੋ ਤੁਸੀਂ, ਹੁਣ ਇਹ ਫਰਾਈ ਹੋ ਗਏ ਸੀਗੇ ਅਤੇ ਇੱਧਰ ਆਪਾਂ ਨੇ ਹਲਦੀ ਪਾਤੀ। ਮਸਾਲੇ ਆਪਦੇ ਰਿਕਾਰਡ ਪਾਉਣੇ ਆ। ਮੇਰੇ ਕਿਸੇ ਸਬਸਕ੍ਰਾਈਬਰ ਦਾ ਫੋਨ ਆਇਆ ਸੀਗਾ, ਉਹ ਮੈਸੇਜ ਆਇਆ ਸੀ, ਸੋਰੀ, ਅਤੇ ਮੈਂ ਤਾਂ ਦੁਬਾਰਾ ਇਹ ਰੈਸਪੀ ਸ਼ੇਅਰ ਕੀਤੀ। ਅਤੇ ਆਪਾਂ ਮਸਾਲੇ ਆਪਦੇ ਰਿਕਾਰਡ ਪਾਉਣੇ। ਇਹਦੇ ਵਿੱਚ ਮੈਂ ਸਿੰਪਲ ਮਸਾਲੇ ਪਾਏ, ਨਮਕ, ਹਲਦੀ ਅਤੇ ਮਸਾਲਾ ਜਿਹੜਾ ਘਰ ਦਾ ਬਣਿਆ ਹੋਇਆ ਉਹ ਪਾਇਆ ਗਾ। ਠੀਕ ਹੈ। ਇਹ ਅੱਜ ਆਪਾਂ ਕਿਹੜੇ ਕਰੇਲੇ ਬਣਾਵਾਂਗੇ? ਪਨੀਰ ਪਾ ਕੇ ਕਰੇਲੇ ਬਣਾਵਾਂਗੇ। ਠੀਕ ਹੈ। ਨਾਲ ਮਾੜਾ ਜਿਹਾ ਲਾਲ ਮਿਰਚ ਪਾਊਡਰ ਪਾਇਆ ਸੀ। ਇੱਧਰ ਮੈਂ ਪਨੀਰ ਵੀ ਘਰੇ ਬਣਾਇਆ ਹੋਇਆ, ਬਣਾ ਕੇ ਐਕਸਟਰਾ ਹੀ ਰੱਖਦੀ ਹਾਂ ਪਨੀਰ, because ਕੋਈ ਨਾ ਨਾ ਕੋਈ ਆ ਜਾਂਦਾ, ਜਿਵੇਂ ਦੁਪਹਿਰੇ ਚੌਲ ਚੂਲ ਬਣਾ ਲਏ ਜਾਂ ਕੁਛ ਵੀ ਬਣਾ ਲਿਆ, ਪਨੀਰ ਪਾਇਆ ਜਾਂਦਾ। ਪਨੀਰ ਬਣਾ ਲਿਆ ਸੀ, ਬਣਿਆ ਪਿਆ ਸੀ ਮੇਰੇ ਕੋਲ, ਨਾਲ ਮੈਂ ਪਨੀਰ ਐਡ ਕਰੂੰਗੀ। ਬਹੁਤ ਸਵਾਦ ਬਣਦੇ ਆ। ਨਾਲੇ ਕਰੇਲਿਆਂ ਦੀ ਤਾਂ ਅੱਜ ਕੱਲ੍ਹ ਬਹੁਤ ਰੁੱਤ ਆ ਗਈ, ਚੰਗੇ ਹੁੰਦੇ ਆ ਅਤੇ ਨਾ ਇਹ ਕੌੜੇ ਬਣਨ, ਨਾ ਇਹ ਹਾਰਡ ਹੋ ਜਾਂਦੇ, ਜਿਵੇਂ ਫਰਾਈ ਕਰਦਿਆਂ ਕਰਦਿਆਂ ਸੁੱਕ ਜਾਂਦੇ ਆ, ਕਰੜੇ ਜਿਹੇ ਹੋ ਜਾਂਦੇ ਆ, ਨਾ ਇਹ ਕਰੜੇ ਹੋਣ, ਬਹੁਤ ਵਧੀਆ ਬਣਦੇ। ਉੱਧਰ ਮੇਰੇ ਕਰੇਲੇ ਵੀ ਫਰਾਈ ਹੋ ਗਏ ਅਤੇ ਨਾਲ ਮੈਂ ਦੂਜੇ ਕਰੇਲੇ ਨਾਲ ਬਣਾਉਂਗੀ, ਜਿਵੇਂ ਧਾਗਾ ਲਪੇਟ ਕੇ, ਉਹ ਵੀ ਮੈਂ।
ਹੁਣ ਮੈਂ ਨਾਲ ਤਿੰਨ ਪੀਸ ਰੱਖੇ ਸੀ ਕਰੇਲਿਆਂ ਦੇ, ਵੀ ਜਿਹੜੇ ਮੈਂ ਨਾਲ ਉਂਝ ਭਰ ਕੇ ਅਤੇ ਧਾਗਾ ਬੰਨ੍ਹ ਕੇ ਬਣਾਵਾਂਗੇ ਆਪਾਂ, ਜਿਵੇਂ ਆਪ ਆਪਣੇ ਪਹਿਲਾਂ ਪਿੰਡਾਂ ਦੇ ਵਿੱਚ ਆਪਣੀਆਂ ਨਾਨੀਆਂ ਦਾਦੀਆਂ ਬਣਾਉਂਦੀਆਂ ਸੀਗੀਆਂ ਹੈ ਨਾ, ਉਹ ਬਣਾਵਾਂਗੇ ਆਪਾਂ। ਕਿਉਂਕਿ ਇਹ ਵੀ ਈਜੀ ਹੈ, ਜਿਵੇਂ ਵੀ ਕਿਸੇ ਨੂੰ ਚੰਗੇ ਲੱਗਦੇ ਉਵੇਂ ਵੀ ਬਣਾ ਸਕਦੇ, ਕੱਟ ਕੇ ਵੀ ਬਣਾ ਸਕਦੇ। ਸਾਡੇ ਘਰੇ ਖਲਾਰਾ ਬਹੁਤ ਪਿਆ ਹੋਇਆ, because ਅਸੀਂ ਕੱਲ੍ਹ ਨੂੰ ਮੇਰੀਆਂ ਨਨਾਣਾਂ ਕੋਲੇ ਜਾਣਾ ਗਾ ਅਤੇ ਸਮਾਨ ਸਮੂਨ ਕੱਢ ਕੇ ਰੱਖਿਆ, ਬਿਸਕੁਟ ਵਗੈਰਾ ਬਣਾਏ ਸੀਗੇ। ਅਤੇ ਇੱਧਰ ਆਪਾਂ ਨੇ ਹੁਣ ਮਸਾਲਾ ਭਰ ਲਿਆ ਵਿੱਚ ਅਤੇ ਨਾਲ ਆਪਾਂ ਪਾਵਾਂਗੇ, ਬੰਨਾਂਗੇ ਇਹਨਾਂ ਨੂੰ ਧਾਗਾ। ਠੀਕ ਹੈ, ਇਹਦਾ ਮਸਾਲਾ ਤਾਂ ਪੱਕਿਆ ਹੋਇਆ, ਜੇ ਤੁਸੀਂ ਮਸਾਲਾ ਕੱਚਾ ਭਰ ਕੇ ਵੀ ਬਣਾਉਣਾ, ਪਰ ਕੱਚੇ ਮਸਾਲੇ ਦਾ ਐਂ ਆ, ਇਹਦਾ ਟੇਸਟ ਨਹੀਂ ਠੀਕ ਆਉਂਦਾ ਗਾ, ਹੈ ਨਾ। ਅਤੇ ਆਪਾਂ ਇਹਦੇ 'ਤੇ ਧਾਗਾ ਲਪੇਟ ਦਾਂਗੇ ਸਾਰੇ 'ਤੇ। ਇਹ ਵੀ ਈਜੀ ਆ। ਮੈਂ ਆਪਾਂ ਧਾਗਾ ਲਪੇਟ ਲਿਆ ਸਾਰੇ 'ਤੇ। ਇਸ ਤਰ੍ਹਾਂ ਕਰਕੇ ਹੁੰਦਾ ਤਾਂ ਔਖਾ ਹੀ ਹੈ, ਬਟ ਚਲੋ ਕੋਈ ਨਾ ਨਾ। ਅਤੇ ਹੁਣ ਮੈਂ ਤਿੰਨ ਪੀਸ ਹੀ ਰੱਖੇ ਸੀਗੇ ਅਤੇ ਤੇਲ ਤਾਂ ਗਰਮ ਹੀ ਸੀਗਾ, ਸਲੋ 'ਤੇ ਕਰਕੇ ਫਿਰ ਗੈਸ ਚਲਾਤਾ। ਅਤੇ ਹੁਣ ਮੈਂ ਪਹਿਲਾਂ ਇਹਨਾਂ ਨੂੰ ਸਿੱਧੇ, ਇਹਨਾਂ ਦਾ ਜਿਹੜਾ ਉੱਪਰਲਾ ਮੂੰਹ ਉਹਨਾਂ ਨੂੰ ਸਿੱਧੇ ਕਰ, ਇੱਧਰ ਆਪਾਂ ਜਿਹੜੇ ਫਰਾਈ ਕੀਤੇ ਸੀ ਇਹ ਵੀ ਆਪਾਂ ਨੇ ਭਰਨੇ ਸ਼ੁਰੂ ਕਰਤੇ ਨਾਲ ਦੀ ਨਾਲ, ਉੱਧਰ ਉਹ ਪੱਕ ਜਾਣਗੇ ਅਤੇ ਹੁਣ ਆਪਾਂ ਇਹਨਾਂ ਨੂੰ ਵੀ ਭਰ ਲੈਂਗੇ। ਪਹਿਲਾਂ ਹੁਣ ਇਹਨਾਂ ਨੂੰ ਮੈਂ ਕੈਂਚੀ ਦੇ ਨਾਲ ਕੱਟ ਲਾ ਲਿਆ, ਵਿੱਚੋਂ ਬੀ ਕੱਢ ਤੇ ਜਮਾਂ ਹੀ ਤੇਲ ਹੈ ਨਹੀਂ ਆ ਵਿੱਚ, ਦੇਖ ਲਓ ਤੁਸੀਂ, ਜਮਾਂ ਡਰਾਈਨੈਸ ਹੈ, ਵੀ ਜਮਾਂ ਡਰਾਈ ਹੈਗੇ, ਕੁਛ ਵੀ ਨਹੀਂ ਹੈਗਾ ਇਹਦੇ ਵਿੱਚ ਤੇਲ ਤੂਲ ਜ਼ਿਆਦਾ ਐਕਸਟਰਾ। ਅਤੇ ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲੈਂਗੇ। ਜਿਵੇਂ ਆਪਾਂ ਇਹਨਾਂ ਨੂੰ ਤਾਂ ਫਰਾਈ, ਕਰੇਲੇ ਤਾਂ ਖਰਾਬ ਹੁੰਦੇ ਵੀ ਨਹੀਂਗੇ ਗਰਮੀ ਦੇ ਵਿੱਚ, ਜਿਵੇਂ ਮਰਜ਼ੀ ਬਣਾ ਕੇ ਰੱਖ ਲਈਏ ਬੱਚਿਆਂ ਦੇ ਟਿਫਨ ਵਾਸਤੇ ਜਾਂ ਊਂ ਵੀ ਆਪਾਂ, ਸਾਡੇ ਤਾਂ ਬਹੁਤ ਸ਼ੌਂਕ ਨਾਲ ਖਾਂਦੇ ਹਾਂ ਅਸੀਂ ਤਾਂ ਕਰੇਲੇ। ਅਤੇ ਇੱਧਰ ਹੁਣ ਉਹ ਵੀ ਫਰਾਈ ਹੋ ਗਏ ਸੀਗੇ ਜਿਹੜੇ ਆਪਾਂ ਧਾਗਾ ਬੰਨ੍ਹ ਕੇ ਫਰਾਈ ਕਰਦੇ ਸੀਗੇ। ਧਾਗਾ ਨਹੀਂ ਸੜਿਆ ਗਾ, ਧਾਗਾ ਨਾ ਉਹ ਸੀਗਾ ਕਰੜਾ, ਹਾਰਡ ਸੀਗਾ, ਕਰੜਾ ਜਿਹਾ ਸੀ, ਨਹੀਂ ਧਾਗਾ ਸੜ ਜਾਂਦਾ ਗਾ, ਉਵੇਂ ਹੀ ਖੁੱਲ੍ਹੀ ਜਾਂਦਾ। ਦੇਖ ਲਓ ਤੁਸੀਂ ਕਿੰਨੇ ਸੋਹਣੇ ਬਣ ਗਏ ਵੀ। ਅਤੇ ਤੁਸੀਂ ਉਵੇਂ ਵੀ ਟਰਾਈ ਕਰਿਓ, ਐਵੇਂ ਵੀ ਟਰਾਈ ਕਰਿਓ, ਜਿਵੇਂ ਵੀ ਕਰਿਓ ਅਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰੇ ਚੈਨਲ 'ਤੇ ਜਿਹੜੇ ਨਵੇਂ ਆਉਂਦੇ ਆ, ਪਲੀਜ਼ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਅਤੇ ਆਪਾਂ ਫੇਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ ਨਵੀਂ ਰੈਸਪੀ ਦੇ ਨਾਲ। ਅਤੇ ਹੁਣ ਆਪਾਂ ਨੇ ਦੋਵੇਂ ਰੈਸਪੀਆਂ ਤਿਆਰ ਕਰ ਲਈਆਂ। ਅਤੇ ਕਿਵੇਂ ਲੱਗੀ ਵੀਡੀਓ? ਇਹ ਵੀ ਸੋਹਣੇ ਬਣੇ, ਉਹ ਤਾਂ ਧਾਗੇ ਲਾਏ ਆ ਮੈਂ ਨਾਲੋਂ, ਦੇਖੋ ਤੁਸੀਂ। Thank you so much, ਮਿਲਦੇ ਨੈਕਸਟ ਵੀਡੀਓ।